ਕਰਾਂ ਕਿ ਇਹਨਾਂ ਲੋਕਾਂ ਦੀ ਪਰਵਾਹ ਕਰਾਂ? ਗਿਆਨਵਾਨ ਬੰਦੇ ਜਿਨ੍ਹਾਂ ਨੂੰ ਸਮਝ ਆ ਗਈ, ਉਹ ਸੰਸਾਰ ਦੀ ਪਰਵਾਹ ਨਹੀਂ ਕਰਿਆ ਕਰਦੇ। ਦੁਨੀਆ ਕੀ ਆਖਦੀ ਹੈ, ਲੋਕ ਕੀ ਕਹਿੰਦੇ ਨੇ, ਲੋਕਾਂ ਦੀ ਪਰਵਾਹ ਛੱਡ ਕੇ ਜੋ ਸੱਚ ਹੈ ਉਹਦੇ ਅਨੁਸਾਰ ਹੀ ਚੱਲਦੇ ਨੇ। ਕਬੀਰ ਜੀ ਕਹਿੰਦੇ, ਜੋ ਜਨ ਭਾਉ ਭਗਤ ਕਛ ਜਾਣੈ, ਤਾਕੋ ਅਚਰਜ ਕਾਹੋ। ਜਿਉ ਜਲ ਜਲ ਮੈਂ ਪੈਸ ਨਾ ਨਿਕਸੈ, ਤਿਉ ਧੁਰ ਮਿਲਿਓ ਜੁਲਾਹੋ। ਜਿਵੇਂ ਪਾਣੀ ਵਿੱਚ ਪਾਣੀ ਮਿਲਾ ਦਈਏ, ਫਿਰ ਉਹਨਾਂ ਨੂੰ ਵੱਖਰਾ ਨਹੀਂ ਕੀਤਾ ਜਾ ਸਕਦਾ। ਇੱਦਾਂ ਪ੍ਰੇਮਾ ਭਗਤੀ ਕਰਕੇ ਕਬੀਰ ਜੀ ਕਹਿੰਦੇ, ਮੈਂ ਪਰਮਾਤਮਾ ਨਾਲ ਇੱਕਮਿਕ ਹੋ ਗਿਆ, ਹੁਣ ਮੈਨੂੰ ਵੀ ਵੱਖਰਾ ਨਹੀਂ ਕੀਤਾ ਜਾ ਸਕਦਾ। ਤੇ ਜਦੋਂ ਆਖਰੀ ਸਮਾਂ ਆਇਆ, ਕਾਸ਼ੀ ਛੱਡ ਕੇ ਮਗਹਰ ਚਲੇ ਗਏ। ਲੋਕਾਂ ਨੇ ਕਿਹਾ, ਕਬੀਰ ਪਾਗਲ ਹੋ ਗਿਆ, ਬੌਰਾ ਹੋ ਗਿਆ। ਲੋਕ ਤੇ ਜਦੋਂ ਮਰਨ ਦਾ ਸਮਾਂ ਆਉਂਦਾ, ਕਾਸ਼ੀ ਵੱਲ ਨੂੰ ਆ ਜਾਂਦੇ ਨੇ ਤਾਂ ਕਿ ਕਾਸ਼ੀ ਵਿੱਚ ਮਰੀਏ, ਸਾਨੂੰ ਮੁਕਤੀ ਮਿਲ ਜਾਏ। ਇਹ ਕਾਸ਼ੀ ਛੱਡ ਕੇ ਜਾ ਰਿਹਾ ਹੈ। ਜਿਉ ਜਲ ਛੋੜ ਬਾਹਰ ਭਇਓ ਮੀਨਾ, ਪੂਰਬ ਜਨਮ ਹਉ ਤਪ ਕਾ ਹੀਨਾ। ਕਹਿੰਦੇ ਕਬੀਰ ਨੇ ਤੇ ਇਦਾਂ ਕੀਤਾ ਜਿਵੇਂ ਕੋਈ ਮੱਛੀ ਆਪ ਪਾਣੀ ਛੱਡ ਕੇ ਬਾਹਰ ਚਲੀ ਜਾਏ। ਇਹਦੇ ਕਰਮ ਮਾੜੇ ਨੇ ਜਿਹੜਾ ਕਾਸ਼ੀ ਛੱਡ ਕੇ ਜਾ ਰਿਹਾ ਹੈ। ਪਰ ਕਬੀਰ ਜੀ ਕਹਿੰਦੇ, ਮੈਨੂੰ ਪਰਮਾਤਮਾ ਦੇ ਭਗਤੀ ਤੇ ਵਿਸ਼ਵਾਸ ਹੈ, ਭਰੋਸਾ ਹੈ ਕਿ ਮੈਂ ਪ੍ਰੇਮ ਦੇ ਨਾਲ ਜਪਿਆ, ਮੈਨੂੰ ਕੋਈ ਫਰਕ ਨਹੀਂ ਮੈਂ ਕਿੱਥੇ ਮਰਾਂ ਜਾ ਕੇ। ਗਏ ਵੀ ਸੰਸਾਰ ਤੋਂ ਤੇ ਲੋਕਾਂ ਦਾ ਭਰਮ ਦੂਰ ਕਰਕੇ ਗਏ। ਜਿਹੜਾ ਭਰਮ ਬਣਿਆ ਹੋਇਆ ਸੀ ਵੀ ਕਿਸੇ ਖਾਸ ਥਾਂ ਤੇ ਮਰਨ ਦੇ ਨਾਲ ਮੁਕਤੀ ਮਿਲ ਜਾਂਦੀ ਹੈ, ਕਬੀਰ ਜੀ ਕਹਿੰਦੇ ਬਿਲਕੁਲ ਨਹੀਂ, ਮੁਕਤੀ ਦਾ ਸੰਬੰਧ ਕਿਸੇ ਥਾਂ ਦੇ ਨਾਲ ਨਹੀਂ ਹੈ ਵੀ ਉੱਥੇ ਮਰੋ ਤੇ ਤਾਂ ਜਾ ਕੇ ਮੁਕਤੀ ਮਿਲ ਜਾਏਗੀ। ਮੁਕਤੀ ਦਾ ਸੰਬੰਧ ਤੇ ਤੁਹਾਡੇ ਆਪਣੇ ਜੀਵਨ ਦੇ ਨਾਲ ਹੈ, ਆਪਣੇ ਕਰਮਾਂ ਦੇ ਨਾਲ ਹੈ। ਕਰਮ ਕਿੱਦਾਂ ਦੇ ਕਮਾਏ ਨੇ, ਤੇ ਜਿਨ੍ਹਾਂ ਨੇ ਭਗਤੀ ਕੀਤੀ ਉਹ ਤੇ ਜਿਉਂਦੇ ਜੀ ਮੁਕਤ ਹੋ ਜਾਂਦੇ ਨੇ।